ਖੰਨਾ ਦੇ ਲਲਹੇੜੀ ਰੋਡ ਤੇ ਉਸ ਵੇਲੇ ਗੁੰਡਾਗਰਦੀ ਦੇਖਣ ਨੂੰ ਮਿਲੀ ਜਦੋਂ ਕਾਰ ਸਵਾਰ ਮੁੰਡਿਆਂ ਨੇ ਉਤਰ ਕੇ ਤਲਵਾਰਾਂ ਦੇ ਨਾਲ ਹਮਲਾ ਕਰਕੇ ਆਪ ਕੌਂਸਲਰ ਸਮੇਤ ਚਾਰ ਲੋਕਾਂ ਨੂੰ ਗੰਭੀਰ ਰੂਪ ਨਾਲ ਜ਼ਖਮੀ ਕਰ ਦਿੱਤਾ। ਪੰਤਾਲੀ ਰੁਪਿਆਂ ਨੂੰ ਲੈ ਕੇ ਇਹ ਰਫੜ ਸ਼ੁਰੂ ਹੋਇਆ ਤੇ ਹੋਰ ਵੀ ਕਈ ਗੱਲਾਂ ਨਿਕਲ ਕੇ ਸਾਹਮਣੇ ਆਈਆਂ। ਜ਼ਖਮੀਆਂ ਦਾ ਬਿਆਨ ਸੁਣਦੇ ਹਾਂ, ਜਿਨ੍ਹਾਂ ਨੇ ਦੱਸਿਆ ਕਿ ਆਖਰ ਕਿਵੇਂ ਕਿਹੜੇ ਪੰਤਾਲੀ ਰੁਪਏ ਨੂੰ ਲੈ ਕੇ ਤਕਰਾਰ ਹੋਈ ਤੇ ਕਿਵੇਂ ਇਹ ਸਾਰੀ ਗੁੰਡਾਗਰਦੀ ਹੋਈ ਹੈ।
ਸੱਟਾਂ ਦਾ ਵੀਰੇ ਆਈ ਆ ਵੀ ਉਹੀ ਦੁਕਾਨਦਾਰ ਨਾਲ ਹੋਇਆ, ਸਾਰੇ ਬੰਦੇ ਸਾਡੇ ਪਹੁੰਚ ਗਏ, ਅਸੀਂ ਵੀ ਤੇਰੇ ਪਹੁੰਚ ਗਏ। ਜਿਹੜਾ ਜਾਨੂ ਹਟਾਉਣ ਲੱਗੇ ਆ ਉਹਨੂੰ ਕੁੱਟਦੇ ਨੂੰ, ਜਾਨੂ ਤਾਂ ਕਿਰਪਾਨਾਂ ਕੱਢ ਕੇ ਉਹਨੂੰ ਜਦੇ ਹਮਲਾ ਕਰਤਾ। ਅਸੀਂ ਤਾਂ ਆਮ ਛਡਾਉਣ ਗਏ ਸੀਗੇ, ਸਾਨੂੰ ਪਤਾ ਹੁੰਦਾ ਵੀ ਇੰਨੇ ਕਿਰਪਾਨਾਂ ਅਸੀਂ ਵੀ ਤਿਆਰੀ 'ਚ ਜਾਂਦੇ।
ਕਿੰਨੇ ਲੋਕ ਸੀਗੇ ਉਹ?
ਬਸ ਦਸ ਬਾਰਾਂ ਜਣੇ ਹੋਣਗੇ ਵੀਰੇ ਘੱਟੋ ਘੱਟ, ਪੂਰੀ ਗੱਡੀ ਭਰੀ ਹੋਈ ਸੀਗੀ।
ਤੇ ਕਾਰਨ ਕੀ ਸੀ ਉਹਨਾਂ ਦਾ?
ਕੋਈ ਇਹ ਦੁਕਾਨਦਾਰ ਨਾਲ ਚੱਕਰ ਪਿਆ, ਨਾਲ ਦੁਕਾਨਦਾਰ ਬੈਟਰ ਤੇ ਹਕਲ ਪਰ ਆਈਸਕ੍ਰੀਮ ਕੋ ਠੰਡੇ ਉਹ ਦੇਤੀ, ਕੋਈ ਨਰਮ ਦੇਤੀ, ਪਤਾ ਨਹੀਂ ਕੀ ਚੱਕਰ ਪਿਆ। ਹੁਣ ਦੁਕਾਨਦਾਰ ਨੇ ਨਾ ਹੁਣ ਤੇ ਅਸੀਂ ਵੀ ਇਕੱਠੇ ਹੋ ਗਏ ਜਦੋਂ ਸਾਰੇ।
ਤੇ ਹੁਣ ਸੱਟ ਕਿਤੇ ਲੱਗੀ ਜ਼ਿਆਦਾ?
ਮੇਰੇ ਦੱਤ ਵੀਰ ਤੇ ਜ਼ਿਆਦਾ ਲੱਗੀ, ਮੇਰੇ ਤਾਂ ਸਿਰ ਤੇ ਲੱਗੇ, ਕਿਰਪਾਨ ਮਾਰੀ ਆ, ਸੋਟੀ ਮਾਰੀ ਆ।
ਤੇ ਐਮਸੀ ਵੀ ਨਾਲ ਸੀ ਤੁਹਾਡੇ?
ਹਾਂ, ਨੀਟਾ ਐਮਸੀਬੀ ਦੇ ਨਾਲ ਸੀਗਾ ਜੀ।
ਤੇ ਹੁਣ ਮੰਗ ਕੀ ਕਰਦੇ ਹੋ?
ਅਗੇ ਬੰਦੇ ਨੇ ਜਿਹੜੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਫਿਰ ਉਹਨਾਂ ਦੇ।
ਲੜਾਈ ਸਰ ਇੱਦਾਂ, ਕੱਲ੍ਹ ਮੇਰੇ ਕੋਲ ਉਹਨਾਂ ਨੇ ਆਏ ਸੀਗੇ, ਪਚਾਨਵੇਂ ਰੁਪਏ ਸੌਦਾ ਲਿਆ ਉਹਨਾਂ ਨੇ ਅਤੇ ਪੰਜਾਹ ਰੁਪਏ ਮੈਨੂੰ ਦਿਆ ਉਹਨਾਂ ਨੇ, ਅਤੇ ਉਹ ਕਹਿੰਦੇ ਵੀ ਪੰਤਾਲੀ ਰੁਪਏ ਫੇਰ ਦੇ ਦਾਂਗੇ। ਅਤੇ ਮੈਂ ਉਹਨਾਂ ਨੂੰ ਇਹੀ ਕਿਹਾ, ਵੀਰੇ ਮੇਰੇ ਕੋਲ ਗੁੰਜਾਇਸ਼ ਨਹੀਂ ਹੈਗੀ ਵੀ ਦੇ ਦਿਓ। ਅਤੇ ਉਹਨਾਂ ਨੇ ਸੌਦਾ ਲੈ ਕੇ ਮੇਰੇ ਕੋਲ ਚਲੇ ਗਏ, ਮੈਨੂੰ ਪੰਜਾਹ ਰੁਪਏ ਦੇ ਗਏ, ਪੰਤਾਲੀ ਰੁਪਏ ਕਹਿੰਦੇ ਕੱਲ੍ਹ ਨੂੰ ਦੇਵਾਂਗੇ। ਅਤੇ ਫਿਰ ਉਹਨਾਂ ਨੇ ਪੰਜ ਮਿੰਟ ਬਾਅਦ ਮੁੜ ਆਏ, ਮੈਨੂੰ ਸਮਾਨ ਕਹਿੰਦੇ ਵੀ ਤੂੰ ਸਮਾਨ ਰੱਖ ਲੈ, ਅਤੇ ਮੈਨੂੰ ਸਮਾਨ ਦੇ ਕੇ ਉਹਨਾਂ ਨੇ ਪੰਜਾਹ ਰੁਪਏ ਆਪਣੇ ਵਾਪਸ ਲੈ ਕੇ ਚਲੇ ਗਏ ਜੀ। ਅਤੇ ਅੱਜ ਹੁਣ ਚਾਰ ਜਣੇ ਉਹਨਾਂ ਨੇ ਆ ਕੇ ਮੇਰੇ ਪਹਿਲੇ ਥੱਪੜ ਮਾਰੇ ਨੇ ਜੀ, ਅਤੇ ਇੱਕ ਉੱਤੋਂ ਹਫ਼ਤਾ ਪਹਿਲਾਂ ਉਹਨਾਂ ਨੇ ਇੱਕ ਦਸ ਵਾਲੀ ਆਈਸਕ੍ਰੀਮ ਲੈ ਕੇ ਗਏ ਸੀਗੇ, ਉਹ ਕਹਿੰਦਾ ਮੈਨੂੰ ਐਕਸਪਾਇਰੀ ਦੇ ਤੇ ਜੀ, ਐਕਸਪਾਇਰੀ ਨਹੀਂ ਸੀਗਾ, ਸਹੀ ਸੀ ਉਹ, ਜਾਂ ਤਾਂ ਉਹਨਾਂ ਨੇ ਲੇਟ ਕਰਕੇ ਰਸਤੇ 'ਚ ਖੁਰ ਗਿਆ ਉਹ ਉਹ ਫਿਰ ਕਹਿੰਦੇ ਵੀ ਤੂੰ ਐਕਸਪਾਇਰੀ ਦੇਖ ਕੇ ਸਾਨੂੰ ਜਾਣ ਕੇ ਦਿੱਤਾ ਜੀ। ਅਤੇ ਮੇਰੇ 'ਤੇ ਉਹਨਾਂ ਨੇ ਆ ਕੇ ਹਮਲਾ ਕਰਿਆ ਦੁਕਾਨ ਦੇ ਅੰਦਰ, ਮੇਰੇ ਥੱਪੜ ਮਾਰੇ ਅਤੇ ਮੁੱਕੇ ਮਾਰੇ, ਅਤੇ ਇੱਥੇ ਮੇਰੇ ਦਰਦ ਹੋ ਰਿਹਾ ਅੰਦਰ ਕੰਨ 'ਚ ਬਹੁਤ ਅੰਦਰ ਜ਼ੋਰ ਸੇ।
ਤੇ ਉਸ ਤੋਂ ਬਾਅਦ ਜਿਹੜੇ ਬਾਕੀ ਜਣਿਆਂ ਦਾ ਪਤਾ ਲੱਗਿਆ?
ਅਤੇ ਅਤੇ ਉਹ ਵੀਰੇ ਉਹਨੇ ਛੁਡਾਉਣੇ ਆ ਰਹੇ ਸੀਗੇ ਇਹਨਾਂ ਨੂੰ, ਇਹਨਾਂ ਨੇ ਗੱਡੀ 'ਚੋਂ ਸਮਾਨ ਕੱਢ ਕੇ ਉਹਨਾਂ ਦਾ ਹਮਲਾ ਕਰ ਲਿਆ ਉਹਨਾਂ ਨੇ।
ਕੀ ਕੀ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਤਲਵਾਰ ਸੀਗਾ ਜੀ, ਇੱਕ ਡੰਡਾ ਸੀਗਾ ਉਹਨਾਂ ਕੋਲ ਅਤੇ ਦੋ ਆਈਟਮ ਸੀਗੇ ਜੀ।
ਉੱਥੇ ਹੀ ਕੌਂਸਲਰ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਜਿਸ ਤਰੀਕੇ ਨਾਲ ਖੁੱਲ੍ਹੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ, ਉਸ ਤੋਂ ਪਤਾ ਲੱਗਦਾ ਹੈ ਕਿ ਇਹਨਾਂ ਨੂੰ ਪੁਲਿਸ ਦਾ ਕੋਈ ਵੀ ਡਰ ਨਹੀਂ ਹੈ। ਉੱਥੇ ਹੀ ਘਟਨਾ ਤੋਂ ਬਾਅਦ ਡੀਐਸਪੀ ਹੇਮੰਤ ਮਲਹੋਤਰਾ ਸਿਵਲ ਹਸਪਤਾਲ ਪਹੁੰਚੇ, ਜਿਨ੍ਹਾਂ ਦੇ ਵੱਲੋਂ ਮਾਮਲੇ ਦੀ ਜਾਂਚ ਕਰਨ ਦੀ ਗੱਲ ਕਹੀ ਗਈ ਹੈ।
ਤੇ ਅਸੀਂ ਦੇਖਿਆ ਜੀ ਦਸ ਪੰਜ ਸੱਤ ਬੰਦੇ ਨਸ਼ੇੜੀ ਬੰਦੇ ਨਾਲ ਵਾਲੇ ਦੁਕਾਨ ਤੇ ਕੁੱਟ ਕਟਈਆ ਕਰਨ ਲੱਗ ਗਿਆ ਕਿ ਸਾਡੇ ਸਾਡੇ ਨਾਲ ਮੁੰਡਾ ਲਿਫਾਫੇ ਨਾਲ ਹੈ, ਉਹਦੀ ਕੁੱਟਮਾਰ ਕਰਦੇ ਤੇ ਅਸੀਂ ਹਟਾਉਣ ਗਏ ਹਟਾਉਣ ਗਏ ਤੇ ਅਸੀਂ ਚਾਰ ਪੰਜ ਮੈਂਬਰ ਬੈਠੇ ਦੇਖ ਰਹੇ ਸੀਗੇ। ਚਲੋ ਅਸੀਂ ਆਪਣਾ ਫਰਜ਼ ਸਮਝਿਆ, ਅਸੀਂ ਮੌਕੇ ਤੇ ਹਟਾਉਣ ਗਏ ਤੇ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ। ਤੇ ਉਹਦੇ ਵਿੱਚ ਸਾਡੇ ਜਿਹੜੇ ਇੱਕ ਸੰਜੀਵ ਦੱਤ ਜੀ ਨੇ, ਉਹਦੇ ਸਿਰ ਤੇ ਉਹਨਾਂ ਨੇ ਕ- ਕਿਰਪਾਨਾਂ ਕਿਰਪੂਨਾਂ ਮਾਰੀਆਂ। ਉਹਨਾਂ ਕੋਲ ਕਿਰਪਾਨਾਂ ਸੀਗੀਆਂ, ਨਸ਼ੇ 'ਚ ਸੀਗੇ ਬੰਦੇ, ਉਹ ਸਮੈਕ ਪੀਤੀ ਹੋਈ ਸੀ ਉਹਨਾਂ ਦੀ। ਤੇ ਇੱਕ ਸਾਡਾ ਲਿਫਾਫਿਆਂ ਵਾਲਾ, ਇੱਕ ਸਾਡੇ ਗੁ- ਗੁਰਮੀਤ ਸਿੰਘ ਕਲੱਬ ਨੇ, ਇਹਨਾਂ ਦੇ ਮਾਰੀਆਂ ਕਿਰਪਾਨਾਂ ਕਿਰਪੂਨਾਂ ਉਹਨਾਂ ਨੇ ਤੇ ਪੂਰੇ ਰੋਡ ਤੇ ਉਹਨਾਂ ਨੇ ਪੂਰੀ ਗੁੰਡਾਗਰਦੀ ਕੀਤੀ ਆ। ਹਮ, ਇਹ ਸ- ਇਹ ਗੱਡੀ 'ਚ ਸੀਗੇ ਪੰਜ ਛੇ ਜਣੇ, ਇਹ ਪੂਰੇ ਨਸ਼ੇ 'ਚ ਧੁੱਤ ਸੀਗੇ, ਹਥਿਆਰ ਇਹਨਾਂ ਕੋਲ ਸੀਗੇ ਤੇ ਦੁਕਾਨਦਾਰ ਨੂੰ ਜੇ ਅਸੀਂ ਨਾ ਜਾਂਦੇ ਸ਼ਾਇਦ ਮਾਰ ਦਿੰਦੇ ਉਹ।
ਕਿੰਨੇ ਲੋਕ ਸੀਗੇ ਉਹ ਕੁਝ? ਤੇ ਹੁਣ ਸੱਟਾਂ ਕਿੱਦਾਂ ਲੱਗੀਆਂ, ਕਿਹਦੇ ਲੱਗੀਆਂ ਜੀ?
ਸੱਟਾਂ ਦੇਖੋ, ਦੱਤ ਸਾਡੇ ਜਿਹੜੇ ਸੰਜੀਵ ਦੱਤ ਜੀ ਨੇ, ਉਹਦੇ ਸਿਰ ਤੇ ਟਾਂਕੇ ਲੱਗੇ ਨੇ, ਕਾਫੀ ਬਲੀਡਿੰਗ ਹੋ ਰਹੀ ਆ, ਹਲੇ ਪਤਾ ਨਹੀਂ, ਹਸਪੀਟਲ 'ਚ ਦਾਖਲ ਨੇ। ਬਾਕੀ ਗੁਰਮੀਤ ਸਿੰਘ ਕਲੱਬ, ਇਹਦੇ ਵੀ ਸਿਰ ਤੇ ਲੱਗੀ ਆ ਤੇ ਹੋਰ ਵੀ ਦੋ ਤਿੰਨ ਬੰਦੇ ਸੀਗੇ ਜਿਨ੍ਹਾਂ ਨੇ ਛੁਡਾ ਰਹੇ ਸੀ, ਉਹਨਾਂ ਦੇ ਵੀ ਲੱਗੀਆਂ।
ਜੇ ਮੇਨ ਰੋਡ ਦੇ ਉੱਤੇ ਐਸੀ ਵਾਰਦਾਤ ਹੁੰਦੀ ਹੈ, ਕੀ ਮੰਗ ਕਰਦੇ?
ਦੇਖੋ, ਬਹੁਤ ਮਾੜੀ ਗੱਲ ਆ, ਪੁਲਿਸ ਪ੍ਰਸ਼ਾਸਨ ਹਾਲ ਤੱਕ ਨਹੀਂ ਪਹੁੰਚਿਆ, ਦੋ ਬੰਦੇ ਆਏ ਨੇ, ਐਡਾ ਐਡੀ ਗੁੰਡਾਗਰਦੀ ਹੋਈ ਆ, ਮੈਨੂੰ ਸਮਝ ਤੋਂ ਬਾਹਰ ਆ ਵੀ ਕੀ ਹੋ ਰਿਹਾ ਇੱਥੇ। ਨਸ਼ਾ ਤੁਹਾਡੇ ਸਾਹਮਣੇ ਹੀ ਆ, ਨਸ਼ੇ 'ਚ ਬੰਦੇ ਧੁੱਤ ਫਿਰ ਰਹੇ ਨੇ, ਨਸ਼ਾ ਦੇ ਸਿਰਿਆਂ ਵਿਕ ਰਿਹਾ ਇੱਥੇ। ਮੈਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰੂੰਗਾ ਕਿ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਲਲਹੇੜੀ ਰੋਡ ਤੇ ਸਾਰੇ ਦੁਕਾਨਦਾਰਾਂ ਦੇ ਇੱਕ ਤਰ੍ਹਾਂ ਦਾ ਹਮਲਾ, ਜੇ ਅਸੀਂ ਨਾ ਜਾਂਦੇ ਉਹ ਬੰਦਾ ਤਾਂ ਮਾਰ ਦੇਣਾ ਸੀਗਾ ਇਹਨਾਂ ਨੇ।
ਲਲਹੇੜੀ ਰੋਡ ਤੇ ਨਾ ਕੋਈ ਅਹ, ਕਾਗਜ਼ ਚੁ- ਚੁਗਣ ਜਗਾਣ ਦੇ ਕੋਈ ਚੱਲ ਰਹੀ ਸੀ ਲੜਾਈ, ਕੁੱਟ ਰਹੀ ਸੀ, ਉਹਨਾਂ ਨੂੰ ਬਚਾਉਣ ਬਚੂਣ ਗਏ ਜੋ ਪਤਾ ਲੱਗਿਆ ਤਾਂ ਇਹ ਇਹਨਾਂ ਦੇ ਮਗਰ ਪੈ ਗਏ, ਇਹਨਾਂ ਨਾਲ ਅਹ, ਲੜਾਈ ਲੜੂਈ ਕੋਈ ਕੁੱਟਿਆ ਇਹਨਾਂ ਨੂੰ।
ਸਰ, ਕਿੰਨੀ ਕੁ ਸੱਟ ਲੱਗੀ ਕੁਛ ਪਤਾ ਹੈ?
ਸੱਟ ਤਾਂ ਸਟਿਚਸ ਲੱਗੀਆਂ ਸਿਰ 'ਚ ਤੇ ਵੈਸੇ ਖਤਰੇ ਤੋਂ ਬਾਹਰ ਨੇ, ਬਟ ਲੱਗੀਆਂ ਸੱਟਾਂ।
ਸਰ, ਹੁਣ ਤੱਕ ਕੋਈ ਜਾਂਚ ਪਤਾ ਚੱਲਿਆ ਕੌਣ ਸੀ ਮੁੰਡਾ, ਕਿੰਨੇ ਸੀ?
ਜਾਂਚ ਸਾਰੀ ਐਸਐਚਓ ਕਰ ਰਿਹਾ ਗੁਰਮੀਤ ਸਿੰਘ ਤੇ ਅ, ਅ, ਬਿਆਨ ਲਿਖ ਰਹੇ ਨੇ ਤੇ ਜਲਦੀ ਕਾਰਵਾਈ ਕਰਾਂਗੇ। ਬੰਦੇ ਆਇਡੈਂਟੀਫਾਈ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਖੈਰ, ਦੇਖਿਆ ਜਾਵੇ ਤਾਂ ਆਏ ਦਿਨ ਕ੍ਰਾਈਮ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਨਿੱਕੀਆਂ ਮੋਟੀਆਂ ਤਕਰਾਰਾਂ ਵੀ ਖੂਨੀ ਰੂਪ ਧਾਰਨ ਕਰਨ ਲੱਗੀਆਂ ਨੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।